ਜੋ ਕਿਸਾਨ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਦਿੱਲੀ ਵੱਲ ਕੁਝ ਜਥੇਬੰਦੀਆਂ ਜਾ ਰਹੀਆਂ ਸੀ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕ ਕੇ ਉਹਨਾਂ ਦੇ ਉੱਤੇ ਜਿਹੜਾ ਅੱਥਰੂ ਗੈਸ ਦੇ ਗੋਲੇ ਜਾਂ ਹੋਰ ਕਿਸੇ ਤਰ੍ਹਾਂ ਦਾ ਤਸ਼ੱਦਦ ਕੀਤਾ ਜਾ ਰਿਹਾ ਹੈ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੱਲ੍ਹ ਤੋਂ ਉਹਨਾਂ ਦੀ ਸਪੋਰਟ ਦੇ ਵਿੱਚ ਆਈ ਹੋਈ ਹੈ ਮੈਦਾਨ 'ਚ। ਕੱਲ੍ਹ ਅਸੀਂ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਸੀ। ਅੱਜ ਜਿਹੜਾ ਸੰਯੁਕਤ ਮੋਰਚੇ ਦਾ ਟ੍ਰੇਡ ਯੂਨੀਅਨ ਦਾ ਜਿਹੜਾ ਭਾਰਤ ਬੰਦ ਦੇ ਸੱਦੇ ਦੌਰਾਨ ਮਾਨਸਾ ਦੇ ਵਿੱਚ ਅਸੀਂ ਜਾਮ ਕੀਤਾ ਹੋਇਆ। ਹੁਣ ਸਾਨੂੰ ਸਾਡੀ ਸੂਬਾ ਲੀਡਰਸ਼ਿਪ ਦਾ ਜਿਹੜਾ ਫੋਨ ਤੇ ਮੈਸੇਜ ਆ ਗਿਆ ਕਿ ਉਸ ਦਿੱਲੀ ਵਾਲੇ ਅੰਦੋਲਨ ਦੀ ਹਮਾਇਤ 'ਚ ਅਤੇ ਕਿਸਾਨਾਂ ਦੇ ਢਾਹੇ ਜਾ ਰਹੇ ਤਸ਼ੱਦਦ ਦੇ ਵਿਰੋਧ 'ਚ, ਜਿਵੇਂ ਪਿਛਲੇ ਸਾਲ ਦਿੱਲੀ ਮੋਰਚੇ ਦੌਰਾਨ ਇਹਨਾਂ ਤੇ ਸਿਆਸੀ ਸੱਟ ਮਾਰਨ ਵਾਸਤੇ ਭਾਜਪਾ ਦੇ ਘਰ ਵੀ ਘੇਰੇ ਹੋਏ ਸਨ ਔਰ ਨਾਲ ਟੋਲ ਪਲਾਜ਼ੇ ਜਿਹੜੇ ਇਹਨਾਂ ਕੰਪਨੀਆਂ ਦੇ ਫ੍ਰੀ ਕੀਤੇ ਹੋਏ ਸਨ। ਅਸੀਂ 2 ਦਿਨਾਂ ਵਾਸਤੇ ਕੱਲ੍ਹ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਡੇ ਲੀਡਰ ਹੈ ਕੈਪਟਨ ਅਮਰਿੰਦਰ, ਕੇਵਲ ਸਿੰਘ ਢਿੱਲੋਂ ਬਰਨਾਲਾ, suniljakhar ਜੀ, ਇਹਨਾਂ ਦੇ ਘਰਾਂ ਅੱਗੇ ਕੱਲ੍ਹ ਤੋਂ 2 ਦਿਨਾਂ ਲਈ ਜਿਹੜੇ ਧਰਨੇ ਆ ਅਸੀਂ ਇਹਨਾਂ ਦੇ ਸ਼ੁਰੂ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਟੋਲ ਪਲਾਜ਼ੇ ਆ ਜਿਹੜੇ ਉਹ ਫ੍ਰੀ ਕਰ ਰਹੀ ਹੈ। ਉਹਦਾ ਐਲਾਨ ਬਕਾਇਦਾ ਅੱਜ ਸਾਡੀ ਸੂਬਾ ਲੀਡਰਸ਼ਿਪ ਨੇ ਕਰਤਾ। ਉਸ ਤੋਂ ਬਾਅਦ ਇਹ 2 ਦਿਨਾਂ ਦੇ ਧਰਨਿਆਂ ਤੋਂ ਦੌਰਾਨ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਮੀਟਿੰਗ ਹੋ ਰਹੀ ਹੈ ਜਲਦੀ, ਉਹਦੇ 'ਚ ਕੀ ਸੱਦਾ ਹੁੰਦਾ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਪ੍ਰਧਾਨ ਜੀ, ਪਿਛਲੇ ਵਾਰੀ ਕਿਸਾਨ ਯੂਨੀਅਨ ਆਪਦੀਆਂ ਹੱਕਾਂ ਮੰਗਾਂ ਲੈ ਕੇ ਆਈ ਸੀ, ਇਸ ਵਾਰੀ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਹੋਈਆਂ ਹੈ। ਦਿੱਲੀ ਕਿਸਾਨ ਮੋਰਚੇ ਵੇਲੇ ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਮੋਰਚਾ ਲੱਗਿਆ, ਉਦੋਂ ਇਹ ਮੰਗ ਰੱਖੀ ਸੀ ਕਿ MSP guarantee ਕਾਨੂੰਨ ਬਣਾਓ, ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰੋ, ਲਖਮੀਰਪੁਰ ਖੀਰੀ ਦੀ ਜਿਹੜਾ ਉਹ ਕਾਂਡ ਹੋਇਆ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, WTO ਤੋਂ ਬਾਹਰ ਆਓ। ਬਹੁਤ ਸਾਰੀਆਂ ਮੰਗਾਂ ਤਾਂ ਹਾਮੀ ਭਰੀ ਸੀ ਉਹ ਸਰਕਾਰ ਨੇ ਵੀ ਅਸੀਂ ਕੁਛ ਸਾਨੂੰ ਸਮਾਂ ਦੇ ਦਿਓ, ਅਸੀਂ ਉਹਨੂੰ ਲਾਗੂ ਕਰ ਦਾਂਗੇ। ਉਹ ਲਾਗੂ ਕਰਾਉਣ ਵਾਸਤੇ, ਕੁਛ ਮੰਗਾਂ ਮਨਾਉਣ ਵਾਸਤੇ ਲੜ ਰਹੇ ਆ। ਮੰਗਾਂ ਤਾਂ ਜਾਇਜ਼ ਨੇ, ਮੰਗਾਂ ਪ੍ਰਤੀ ਸਾਡੇ ਕੋਈ ਵਖਰੇਵੇਂ ਨਹੀਂ ਹੈ, ਲੜਨ ਦਾ ਢੰਗ ਤਰੀਕਾ ਦਾ ਕੋਈ ਵਖਰੇਵਾਂ ਹੋ ਸਕਦਾ, ਪਰ ਨਾਲ ਇਹ ਵੀ ਨਹੀਂ ਕਿ ਭਾਵੇਂ ਉਹ ਜਥੇਬੰਦੀਆਂ ਵੱਖ ਨੇ, ਲੜ ਰਹੀਆਂ ਨੇ ਤੇ ਸਰਕਾਰ ਨੂੰ ਅਸੀਂ ਕੋਈ ਬਹਾਨਾ ਦੇ ਦਈਏ ਵੀ ਦੂਜੀਆਂ ਜਥੇਬੰਦੀਆਂ ਤਾਂ ਇਸ ਜ਼ਬਰ ਦੇ ਖਿਲਾਫ ਬੋਲਣਗੀਆਂ ਨਹੀਂ। ਅੱਜ ਉਹਨਾਂ ਤੇ ਹੈ, ਕੱਲ੍ਹ ਨੂੰ ਕੋਈ ਵੀ ਤਬਕੇ ਦੀ ਜਥੇਬੰਦੀ ਆਪਦੇ ਹੱਕਾਂ ਮਸਲੇ ਲਈ ਬੋਲੂਗੀ। ਇਹ ਸਾਰਿਆਂ ਤੇ ਵਾਰ ਕਰਨਗੀਆਂ ਸਰਕਾਰਾਂ। ਜੋ ਅੱਜ ਦਾ ਬੰਦ ਦਾ ਸੱਦਾ ਲੋਕਾਂ ਨੇ ਲਾਗੂ ਕੀਤਾ ਹੈ, ਸ਼ਹਿਰੀ ਲੋਕਾਂ ਨੇ, ਪੱਤਰਕਾਰਾਂ ਨੇ, ਮੀਡੀਆ ਨੇ ਸਾਥ ਦਿੱਤਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਤਿੱਖੀਆਂ ਲੜਾਈਆਂ ਲਈ ਤਿਆਰ ਹੋਣ ਦਾ ਸੱਦਾ ਦਿੰਦੇ ਹਾਂ।
ਬੀਜੇਪੀ ਜਿਹੜੇ ਆਗੂਆਂ ਦਾ ਘਿਰਾਓ ਕਰਨਾ ਹੈ, ਸੰਯੁਕਤ ਮੋਰਚੇ ਵੱਲੋਂ ਹੈ ਜਾਂ ਕਿਸ ਵੱਲੋਂ ਫੈਸਲਾ ਹੈ?
ਜਿਹੜਾ ਬੀਜੇਪੀ ਦੇ ਘਰਾਂ ਦੇ ਮੂਹਰੇ ਧਰਨੇ ਹੈ, ਉਹ ਭਾਰਤੀ ਜਨਤਾ ਪਾਰਟੀ ਜਿਹੜੇ ਚੋਟੀ ਦੇ ਨੇਤਾ ਨੇ ਤਿੰਨ, ਉਹਨਾਂ ਦੇ ਘਰਾਂ ਅੱਗੇ ਸਿਰਫ ਇਹ ਅਜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੱਦਾ ਹੈ। ਜੇ ਕੋਈ ਹੋਰ ਜਥੇਬੰਦੀ ਇਹਦੇ ਵਿੱਚ ਸਹਿਯੋਗ ਕਰਨਾ ਚਾਹੁੰਦੀ ਹੋਏ, ਉਹਦਾ ਸੁਨੇਹਾ ਵੀ ਸਾਡੀ ਲੀਡਰਸ਼ਿਪ ਸਾਨੂੰ ਦੇ ਦੇਵੇਗੀ।
ਜੀ।
Thank.
ਜਿਹੜੇ ਜਾਮ ਕੀਤੇ ਗਏ ਨੇ, ਉੱਥੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਹੜਤਾਲ ਕਰਕੇ ਆਪਣੇ ਮਸਲਿਆਂ ਨੂੰ, ਆਪਣੀਆਂ ਮੰਗਾਂ ਨੂੰ ਭਾਰਤ ਸਰਕਾਰ ਤੇ ਪੰਜਾਬ ਦੀ ਸਰਕਾਰ ਅੱਗੇ ਰੱਖਿਆ ਹੈ। ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ। ਅੱਜ ਜਿਹੜੀ ਲੋੜ ਬਣੀ ਹੋਈ ਹੈ, ਉਹ ਲੋੜ ਆਪਣੇ ਸਾਰਿਆਂ ਦੇ ਸਾਹਮਣੇ ਇਹ ਹੈ ਵੀ ਜਦੋਂ ਹਕੂਮਤ ਨੇ ਵਾਰ ਤਿੱਖੇ ਕੀਤੇ ਹੋਏ ਨੇ, ਹਕੂਮਤੀ ਵਾਰਾਂ ਨੂੰ ਠੱਲਣ ਦੇ ਲਈ ਅੱਜ ਲੋੜ ਹੈ ਵੀ ਸਮੁੱਚੇ ਕਮਾਊ ਲੋਕ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਮੁਲਾਜ਼ਮ ਨੇ, ਉਹ ਆਪਦਾ ਜਿਹੜਾ ਸੰਘਰਸ਼ਾਂ ਦੀ ਸਾਂਝ ਹੈ ਉਹਨੂੰ ਹੋਰ ਮਜ਼ਬੂਤ ਕਰਨ ਤੇ ਆਹ ਜਿਹੜੀਆਂ ਆਪਣੀਆਂ ਜੋਟੀਆਂ ਸਾਂਝੇ ਮਸਲਿਆਂ ਤੇ ਆਉਂਦੀਆਂ ਨੇ, ਕੋਈ ਕੌਮੀ ਪੱਧਰ ਦੇ ਸੱਦਿਆਂ ਤੇ ਆਉਂਦੀਆਂ ਨੇ, ਆਪਾਂ ਸੰਘਰਸ਼ਾਂ ਦੇ ਮੰਗਾਂ ਮਸਲਿਆਂ ਨੂੰ ਲਤਾੜ ਕੇ, ਮੰਗਾਂ ਮਸਲਿਆਂ ਨੂੰ ਟਿੱਕ ਕੇ ਸੰਘਰਸ਼ਾਂ ਦੇ ਮੋਰਚਿਆਂ ਤੇ ਵੀ ਇਕੱਠੇ ਬੈਠਣ ਲੱਗੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਸਤਵਿੰਦਰ ਸਿੰਘ ਪੀਐਚਯੂ ਸਰਕਲ ਬਠਿੰਡਾ ਦੇ ਆਗੂ ਨੇ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ ਹੈ। ਸੋ ਬੇਨਤੀ ਹੈ ਪੰਡਾਲ ਦੇ ਵਿੱਚ ਬੈਠੇ ਸਾਰੇ ਭੈਣਾਂ ਭਰਾਵਾਂ ਨੂੰ ਕਿ ਚਾਹ ਇੱਥੇ ਬੈਠਿਆਂ ਨੂੰ ਸਾਰਿਆਂ ਨੂੰ ਮਿਲੂਗੀ, ਇਸ ਲਈ ਪੂਰੀ ਸ਼ਾਂਤੀ ਦੇ ਨਾਲ ਚਾਹ ਹੈ ਜਿਹੜੀ ਉਹ ਵਰਤਾਈ ਜਾਊਗੀ। ਇਸ ਲਈ ਬੇਨਤੀ ਹੈ ਸਾਰਿਆਂ ਨੂੰ ਕਿ ਚੁੱਪਚਾਪ ਸਾਰਿਆਂ ਨੇ ਚਾਹ ਦਾ ਲੰਗਰ ਛਕਣਾ ਹੈ। ਸੋ ਇਸ ਲਈ ਅਗਲੇ ਬੁਲਾਰੇ ਰਮਨਦੀਪ ਸਿੰਘ ਅਲੀਸ਼ੇਰ।
ਨੀਤੀਆਂ ਤੁਸੀਂ ਇੱਥੇ ਲੈ ਕੇ ਆ ਰਹੇ ਹੋ ਜਿਹੜੀਆਂ ਇਸ ਦੇਸ਼ ਦੇ ਕਰੋੜਾਂ ਵਾਸੀਆਂ ਨੂੰ ਪਸੰਦ ਨਹੀਂ। ਚੰਦ ਕਾਰਪੋਰੇਟਾਂ ਨੂੰ ਖੁਸ਼ ਕਰਨ ਦੇ ਲਈ ਤੁਸੀਂ ਧੱਕੇ ਨਾਲ ਇੱਕ ਤੋਂ ਬਾਅਦ ਇੱਕ ਐਸੀਆਂ ਨੀਤੀਆਂ ਲੈ ਕੇ ਆ ਰਹੇ ਹੋ ਕਿ ਸਾਡੇ ਦੇਸ਼ ਦੇ ਸਾਰੇ ਢਾਂਚੇ ਨੂੰ ਤਬਾਹ ਕਰਨ ਵੱਲ ਤੁਰੇ ਹੋ। ਸਾਡੇ ਦੇਸ਼ ਨੂੰ ਖਤਰਾ ਹੋ ਗਿਆ ਸੋਥੋਂ, ਸਾਡੇ ਸੰਵਿਧਾਨ ਨੂੰ ਖਤਰਾ ਹੋ ਗਿਆ।
ਨੇ ਉਹਨਾਂ ਨੂੰ ਐਜੂਕੇਸ਼ਨ ਜਿਹੜੀ ਹੈਗੀ ਉਹਨਾਂ ਦੇ ਹੱਥੋਂ ਖੋਹੀ ਜਾ ਰਹੀ ਹੈ। ਦੂਜੇ ਪਾਸੇ ਸਾਡੇ ਜਿਹੜੇ ਨੌਜਵਾਨ ਸੀ, ਉਹ ਪਲੱਸ 2 ਕਰਕੇ ਘੱਟੋ ਘੱਟ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਸੀਗੇ। ਸੈਂਟਰ ਸਰਕਾਰ ਉਹ ਵੀ ਹੁਣ ਜਿਹੜਾ ਹੈਗਾ ਅਗਨੀਵੀਰ ਨਾਂ ਦੀ ਸਕੀਮ ਲੈ ਕੇ ਆਈ ਹੈ ਵੀ 4 ਸਾਲ ਅਸੀਂ ਰੱਖਾਂਗੇ ਇਹਨਾਂ ਨੂੰ, ਉਸ ਤੋਂ ਬਾਅਦ ਘਰੇ ਤੋਰ ਦਾਂਗੇ। ਇਸੇ ਤਰ੍ਹਾਂ ਬੈਂਕ ਵੀਰ, ਮਤਲਬ ਬੈਂਕਾਂ ਦੇ ਵਿੱਚ ਭਰਤੀ ਹੋਣ ਵਾਲਿਆਂ ਵਾਸਤੇ ਬੈਂਕ ਵੀਰ ਸਕੀਮ ਲਿਆਂਦੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਸਿੱਖਿਆ ਵੀਰ।